ਪਿਆਰੇ ਵਿਦਿਆਰਥੀਓ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਪਹਿਲਾ ਸਮੈਸਟਰ ਪਹਿਲਾ ਦੇ ਪੰਜਾਬੀ ਲਾਜ਼ਮੀ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀਓ, ਅੱਜ ਆਪਾਂ ਤੁਹਾਡੀ ਕਾਵਿ ਪੁਸਤਕ ਕਾਵਿ ਸੁਮੇਲ ਵਿੱਚ ਦਰਜ ਕਵੀ ਸ਼ਿਵ ਕੁਮਾਰ ਬਟਾਲਵੀ ਦੀ ਕਵਿਤਾ ਜ਼ਖਮ ਦੀ ਵਿਆਖਿਆ ਕਰਾਂਗੇ। ਇਸ ਕਵਿਤਾ ਵਿੱਚ ਕਵੀ ਯੁੱਧ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦਾ ਹੈ ਅਤੇ ਉਹ ਅਮਨ ਦੀ ਇੱਛਾ ਰੱਖਦਾ ਹੈ। ਕਵੀ ਇਸ ਕਵਿਤਾ ਵਿੱਚ ਲਿਖਦਾ ਹੈ, ਸੁਣਿਓ ਵੇ ਕਲਮਾਂ ਵਾਲਿਓ, ਸੁਣਿਓ ਵੇ ਅਕਲਾਂ ਵਾਲਿਓ, ਸੁਣਿਓ ਵੇ ਹੁਨਰਾਂ ਵਾਲਿਓ। ਕਲਮਾਂ ਵਾਲਿਓ, ਅਕਲਾਂ ਵਾਲਿਓ, ਹੁਨਰਾਂ ਵਾਲਿਓ, ਇਹਨਾਂ ਤਿੰਨਾਂ ਤੋਂ ਕਵੀ ਦੀ ਮੁਰਾਦ ਬੁੱਧੀਜੀਵੀ ਵਰਗ ਤੋਂ ਹੈ। ਕਵੀ ਬੁੱਧੀਜੀਵੀ ਵਰਗ ਨੂੰ ਬੇਨਤੀ ਕਰਦਾ ਹੈ, ਤਰਲੇ ਪਾਉਂਦਾ ਹੈ ਵੀ ਹਿੰਦੁਸਤਾਨ ਅਤੇ ਚੀਨ ਵਿੱਚ ਆਪਸੀ ਯੁੱਧ ਲੱਗਣ ਕਾਰਨ ਅਮਨ ਭੰਗ ਹੋ ਗਿਆ ਹੈ। ਹੈ ਅੱਖ ਚੁੱਭੀ ਅਮਨ ਦੀ, ਆਇਓ ਵੀ ਫੂਕਾਂ ਮਾਰਿਓ। ਅਮਨ ਦੀ ਅੱਖ ਵਿੱਚ ਕੁਝ ਚੁੱਭ ਗਿਆ ਹੈ, ਭਾਵ ਅਮਨ ਭੰਗ ਹੋ ਚੁੱਕਾ ਹੈ ਅਤੇ ਇਸ ਅਮਨ ਦੀ ਅੱਖ ਨੂੰ ਫੂਕਾਂ ਮਾਰ ਕੇ ਠੀਕ ਕਰੋ, ਭਾਵ ਫਿਰ ਅਮਨ ਕਾਇਮ ਕਰੋ। ਇੱਕ ਦੋਸਤੀ ਦੇ ਜ਼ਖਮ 'ਤੇ ਸਾਂਝਾਂ ਦਾ ਲੋਗੜ ਬੰਨ੍ਹ ਕੇ, ਦੋਸਤੀ ਕਿਹਦੀ? ਹਿੰਦੁਸਤਾਨ ਅਤੇ ਚੀਨ ਦੀ, ਜੋ ਪਹਿਲਾਂ ਦੋਸਤੀ ਸੀ, ਹੁਣ ਉਸ ਦੋਸਤੀ 'ਤੇ ਜ਼ਖਮ ਹੋ ਗਿਆ ਹੈ ਕਿਉਂਕਿ ਉਹਨਾਂ ਵਿੱਚ ਯੁੱਧ ਲੱਗਿਆ ਹੋਇਆ ਹੈ। ਹੁਣ ਇਸ ਜ਼ਖਮ ਨੂੰ ਠੀਕ ਕਰਨ ਲਈ ਇਸ 'ਤੇ ਸਾਂਝਾਂ ਦਾ ਲੋਗੜ ਬੰਨ੍ਹ ਕੇ, ਸਮਿਆਂ ਦੀ ਥੋਹਰ ਨੂੰ ਨਿਚੋੜ ਕੇ ਦੁੱਧਾਂ ਦਾ ਛੱਟਾ ਮਾਰਿਓ। ਭਾਵ ਕਵੀ ਕਹਿੰਦਾ ਹੈ ਵੀ ਹੇ ਬੁੱਧੀਜੀਵੀ ਵਰਗ, ਤੁਸੀਂ ਕਿਸੇ ਵੀ ਹੀਲੇ ਕਿਸੇ ਵੀ ਤਰ੍ਹਾਂ ਇਸ ਯੁੱਧ ਨੂੰ ਖਤਮ ਕਰੋ ਤਾਂ ਜੋ ਮੁੜ ਹਿੰਦੁਸਤਾਨ ਅਤੇ ਚੀਨ ਵਿੱਚ ਅਮਨ ਕਾਇਮ ਹੋ ਸਕੇ। ਅੱਗੋਂ ਕਵੀ ਲਿਖਦਾ ਹੈ, ਵਿਹੜੇ ਅਸਾਡੀ ਧਰਤ ਦੇ ਤਾਰੀਖ ਟੂਣਾ ਕਰ ਗਈ। ਸਾਡੀ ਧਰਤੀ ਭਾਵ ਸਾਡੇ ਹਿੰਦੁਸਤਾਨ ਦੀ ਧਰਤੀ 'ਤੇ ਤਾਰੀਖ ਭਾਵ ਇਤਿਹਾਸ, ਸਮਾਂ ਟੂਣਾ ਕਰ ਗਿਆ। ਟੂਣਾ ਕਾਹਦਾ ਕਰ ਗਿਆ? ਸੇਧ ਦਾ ਤਕਲਾ ਗੱਡ ਕੇ, ਭਾਵ ਯੁੱਧ ਦਾ, ਲੜਾਈ ਦਾ ਟੂਣਾ ਕਰ ਗਿਆ। ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੌਲ ਡੋਲ੍ਹ ਕੇ, ਸਾਹਾਂ ਦੇ ਪੱਤਰ ਵੱਢ ਕੇ, ਹੱਡੀਆਂ ਦੇ ਚੌਲ ਡੋਲ੍ਹ ਕੇ, ਨਫ਼ਰਤ ਦੀ ਮੌਲੀ ਬੰਨ੍ਹ ਕੇ। ਵਿਦਿਆਰਥੀ, ਉਹ ਸਭ ਚੀਜ਼ਾਂ ਨੇ ਜਿਹੜੀਆਂ ਟੂਣੇ ਵਿੱਚ ਵਰਤੀਆਂ ਜਾਂਦੀਆਂ ਨੇ। ਲਹੂਆਂ ਦੀ ਗਾਗਰ ਧਰ ਗਈ ਅਤੇ ਲਹੂ ਭਰੀ ਗਾਗਰ ਧਰ ਕੇ ਉਹ ਸਾਥੀਓ, ਉਹ ਬੇਲੀਓ, ਤਹਿਜ਼ੀਬ ਜਿਉਂਦੀ ਮਰ ਗਈ। ਅਤੇ ਇੰਨਾ ਕੁਝ ਕਰਕੇ ਆਪਸ ਵਿੱਚ ਜਦੋਂ ਦੋ ਮੁਲਕਾਂ ਵਿੱਚ ਯੁੱਧ ਲੱਗ ਜਾਂਦਾ ਹੈ ਤਾਂ ਤਹਿਜ਼ੀਬ ਭਾਵ ਸੱਭਿਅਤਾ, ਸੱਭਿਅਤਾ ਫਿਰ ਜਿਉਂਦੀ ਹੀ ਮਰ ਜਾਂਦੀ ਹੈ। ਭਾਵ ਮਨੁੱਖ ਇਹ ਸੱਭਿਅਤਾ ਨੂੰ ਬਣਾਉਂਦਾ ਹੈ। ਜਦੋਂ ਮਨੁੱਖ ਮਨੁੱਖ ਨੂੰ ਮਾਰਨ ਲੱਗ ਜਾਵੇ ਤਾਂ ਤਹਿਜ਼ੀਬ ਕਿਸੇ ਪਾਸੇ ਨਜ਼ਰ ਨਹੀਂ ਆਉਂਦੀ। ਅਖਲਾਕ ਦੀ ਅੱਡੀ 'ਤੇ ਮੁੜ ਵਹਿਸ਼ਤ ਦਾ ਬਿਸ਼ੀਅਰ ਲੜ ਗਿਆ। ਬਿਸ਼ੀਅਰ ਹੁੰਦਾ ਜ਼ਹਿਰੀਲਾ ਨਾਗ। ਅਖਲਾਕ ਚਰਿੱਤਰ ਦੀ ਅੱਡੀ 'ਤੇ, ਭਾਵ ਮਨੁੱਖੀ ਵਿਅਕਤਿਤਵ ਜਾਂ ਚਰਿੱਤਰ ਦੀ ਅੱਡੀ 'ਤੇ ਮੁੜ ਮਨੁੱਖੀ ਚਰਿੱਤਰ ਨੂੰ ਇੱਕ ਜ਼ਹਿਰੀਲਾ ਸੱਪ ਲੜ ਗਿਆ, ਭਾਵ ਮਨੁੱਖ ਦੀ ਬੁੱਧੀ ਵਿੱਚ।
ਇੱਕ ਇਹੋ ਜਿਹਾ ਵਿਗਾੜ ਪੈਦਾ ਹੋ ਗਿਆ ਜਿਸ ਨਾਲ ਅਮਨ ਅਤੇ ਸ਼ਾਂਤੀ ਹੀ ਭੰਗ ਹੋ ਗਈ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਜ਼ਹਿਰ ਹੈ ਚੜ੍ਹ ਗਿਆ। ਵਿਦਿਆਰਥੀ, ਬਾਬ ਹੁੰਦਾ ਪੰਨਾ। ਇਤਿਹਾਸ ਦੇ ਇੱਕ ਬਾਬ ਨੂੰ ਮੁੜ ਕੇ ਹੈ ਜ਼ਹਿਰ ਚੜ੍ਹ ਗਿਆ, ਭਾਵ ਇਹ ਇਹੋ ਜਿਹਾ ਸਮਾਂ ਬਣ ਗਿਆ, ਜਦੋਂ ਵੀ ਇਸ ਸਮੇਂ ਬਾਰੇ ਗੱਲ ਕੀਤੀ ਜਾਵੇਗੀ ਤਾਂ ਯੁੱਧ ਅਤੇ ਮਨੁੱਖੀ ਕਤਲੇਆਮ ਦੀ ਗੱਲ ਹੋਵੇਗੀ। ਭਾਵ ਇਹ ਪੰਨਾ ਹੀ, ਇਹ ਸਮਾਂ ਹੀ ਜ਼ਹਿਰੀਲਾ ਬਣ ਗਿਆ। ਸੱਦਿਓ ਵੇ ਕੋਈ ਮਾਦਰੀ, ਸਮਿਆਂ ਨੂੰ ਦੰਦਲ ਪੈ ਗਈ। ਅੱਗੋਂ ਕਵੀ ਕਹਿੰਦਾ ਹੈ, ਕੋਈ ਮਾਦਰੀ ਸੱਦੋ ਕਿਉਂਕਿ ਸਮਿਆਂ ਨੂੰ ਦੰਦਲ ਪੈ ਗਈ ਹੈ। ਸੱਦਿਓ ਵੀ ਕੋਈ ਜੋਗੀਆ, ਧਰਤੀ ਨੂੰ ਗਸ਼ ਹੈ ਪੈ ਗਈ। ਕੋਈ ਜੋਗੀ ਸੱਦੋ ਕਿਉਂਕਿ ਧਰਤੀ ਬੇਹੋਸ਼ ਹੋ ਰਹੀ ਹੈ। ਸੁੱਖੋ ਵੇ ਰੋਟ ਪੀਰ ਦੇ, ਪਿੱਪਲਾਂ ਨੂੰ ਤੰਦਾਂ ਕੱਚੀਆਂ, ਤੇ ਕੋਈ ਪੀਰ ਦੇ ਰੋਟ ਸੁੱਖੋ ਤੇ ਜਾਂ ਪਿੱਪਲਾਂ ਨੂੰ ਕੱਚੀਆਂ ਤੰਦਾਂ ਬੰਨੋ। ਭਾਵ ਕਿਸੇ ਤਰ੍ਹਾਂ ਵੀ ਹੋ ਸਕੇ ਪੀਰਾਂ ਫਕੀਰਾਂ ਨੂੰ ਯਾਦ ਕਰਕੇ ਜਾਂ ਕੋਈ ਹੋਰ ਹੱਲ ਕਰਕੇ ਇਸ ਯੁੱਧ ਨੂੰ ਕਿਸੇ ਵੀ ਤਰ੍ਹਾਂ ਬੰਦ ਕੀਤਾ ਜਾਵੇ ਤਾਂ ਜੋ ਮਨੁੱਖਤਾ ਦਾ ਘਾਣ ਖਤਮ ਹੋ ਸਕੇ। ਆਓ ਵੇ ਇਸ ਬਾਰੂਦ ਦੀ ਵਰਮੀ 'ਤੇ ਪਾਈਏ ਲੱਸੀਆਂ, ਉਹ ਦੋਸਤੋ, ਉਹ ਮਹਿਰਮੋ, ਕਾਹਨੂੰ ਇਹ ਅੱਗਾਂ ਮੱਚੀਆਂ। ਕਵੀ ਅੱਗੋਂ ਤਰਲੇ ਪਾਉਂਦਾ ਹੈ ਵੀ ਇਹ ਬਾਰੂਦ ਜੋ ਨਾਗ ਨੁਮਾ ਬਾਰੂਦ ਹੈ, ਇਸ ਨੂੰ ਠੰਡਾ ਕਰਨ ਲਈ ਇਸ ਇਸ ਦੀ ਵਰਮੀ 'ਤੇ ਲੱਸੀ, ਕੱਚੀ ਲੱਸੀ ਪਾਈਏ। ਉਹ ਦੋਸਤੋ, ਮਹਿਰਮੋ, ਦੋਸਤੋ ਮਹਿਰਮੋ ਭਾਵ ਦਰਦ, ਮਹਿਰਮੋ ਭਾਵ ਦਰਦ ਸਮਝਣ ਵਾਲਿਓ, ਕਾਹਨੂੰ ਇਹ ਅੱਗਾਂ ਮੱਚੀਆਂ। ਤੁਸੀਂ ਦੱਸੋ ਇਹ ਯੁੱਧ ਦੀਆਂ ਅੱਗਾਂ, ਬਾਰੂਦ ਦੀਆਂ ਅੱਗਾਂ, ਦੁਸ਼ਮਣੀ ਦੀਆਂ ਅੱਗਾਂ ਕਿਉਂ ਮੱਚੀਆਂ ਪਈਆਂ ਨੇ? ਹਾੜਾ ਜੇ ਦੇਸ਼ਾਂ ਵਾਲਿਓ, ਹਾੜਾ ਜੇ ਕੌਮਾਂ ਵਾਲਿਓ। ਅੱਗੋਂ ਕਵੀ ਫਿਰ ਤਰਲੇ ਪਾਉਂਦਾ ਹੈ, ਹਾੜਾ ਤਰਲੇ ਪਾਉਂਦਾ ਹੈ ਵੀ ਵੱਡੇ ਵੱਡੇ ਦੇਸ਼ਾਂ ਦੇ ਮਾਲਕੋ, ਕੌਮਾਂ ਦੇ ਮਾਲਕੋ, ਉਹ ਐਟਮਾਂ ਦੇ ਤਾਜਰੋ, ਵੱਡੇ ਵੱਡੇ ਐਟਮ ਬੰਬਾਂ ਤਾਜਰੋ ਭਾਵ ਵਪਾਰੀਓ, ਬਾਰੂਦ ਦੇ ਵਣਜਾਰਿਓ ਅਤੇ ਬਾਰੂਦ ਵੇਚਣ ਖਰੀਦਣ ਵਾਲਿਓ, ਹੁਣ ਹੋਰ ਨਾ ਮਨੁੱਖ ਸਿਰ ਲਹੂਆਂ ਦਾ ਕਰਜ਼ਾ ਚਾੜ੍ਹਿਓ। ਹੁਣ ਹੋਰ ਮਨੁੱਖ ਦੇ ਸਿਰ ਲਹੂ ਦਾ ਕਰਜ਼ਾ ਨਾ ਚਾੜ੍ਹਿਓ। ਭਾਵ ਮਨੁੱਖ ਹੀ ਮਨੁੱਖ ਦਾ ਕਤਲ ਕਰਦਾ ਹੈ। ਯੁੱਧ ਦੋ ਮੁਲਕਾਂ ਵਿਚਕਾਰ ਹੁੰਦਾ ਹੈ, ਪਰ ਲੜਦੇ ਕੌਣ ਨੇ? ਮਨੁੱਖ। ਅਤੇ ਇੱਕ ਮਨੁੱਖ ਦੂਜੇ ਮਨੁੱਖ ਦਾ ਕਤਲ ਕਰਦਾ ਹੈ। ਭਾਵ ਹੁਣ ਕੋਈ ਮਨੁੱਖ ਕਿਸੇ ਮਨੁੱਖ ਦਾ ਕਤਲ ਨਾ ਕਰੇ। ਹੈ ਅੱਖ ਚੁੱਭੀ ਅਮਨ ਦੀ, ਆਏ ਵੇ ਫੂਕਾਂ ਮਾਰਿਓ, ਹਾੜਾ ਜੇ ਕਲਮਾਂ ਵਾਲਿਓ, ਹਾੜਾ ਜੇ ਅਕਲਾਂ ਵਾਲਿਓ, ਹਾੜਾ ਜੇ ਹੁਨਰਾਂ ਵਾਲਿਓ। ਤੋ ਕਵੀ ਅੰਤ ਵਿੱਚ ਫਿਰ ਉਹੀ ਗੱਲ ਕਰਦਾ ਹੈ ਬਈ ਦੋਨਾਂ ਦੇਸ਼ਾਂ ਦਾ ਅਮਨ ਭੰਗ ਹੋ ਚੁੱਕਾ ਹੈ ਅਤੇ ਹੇ ਬੁੱਧੀਜੀਵੀ ਵਰਗ, ਕੋਈ ਨਾ ਕੋਈ ਐਸਾ ਹੀਲਾ ਕਰੋ, ਮੈਂ ਤੁਹਾਡੇ ਅੱਗੇ ਤਰਲੇ ਕਰਦਾ ਹਾਂ, ਤਾਂ ਜੋ ਇਹ ਯੁੱਧ ਖਤਮ ਹੋ ਜਾਵੇ ਅਤੇ ਫਿਰ ਤੋਂ ਅਮਨ ਅਤੇ ਸ਼ਾਂਤੀ ਬਹਾਲ ਹੋ ਸਕੇ।